ਉਹ ਟੀਚਰ ਬਹੁਤ ਜ਼ਿਆਦਾ ਪਸੰਦ ਕੀਤੇ ਜਾਂਦੇ ਨੇ ਕਲਾਸਾਂ 'ਚ, ਜਿਹੜੇ ਥੋੜ੍ਹਾ ਜਿਹਾ ਸਿਲੇਬਸ ਤੋਂ ਹਟ ਕੇ ਵੀ ਕੁਝ ਦੱਸਦੇ ਨੇ। ਅੱਜ ਕੱਲ੍ਹ ਪੜ੍ਹਾਉਣ ਦੇ ਤਰੀਕੇ ਬਦਲ ਗਏ, ਹੁਣ ਕੋਈ ਰੱਟਾ ਸਿਸਟਮ ਤਾਂ ਰਿਹਾ ਨਹੀਂ, ਹੁਣ ਤਾਂ ਖੇਡਾਂ ਰਾਹੀਂ, ਛੋਟੇ ਛੋਟੇ ਵੀਡੀਓ ਗੇਮਾਂ ਰਾਹੀਂ ਜਾਂ ਡਿਜੀਟਲ ਤਰੀਕਿਆਂ ਰਾਹੀਂ ਪੜ੍ਹਾਈ ਆ ਗਈ। ਇਸੇ ਕਰਕੇ ਅਸੀਂ ਤੁਹਾਨੂੰ ਅਪਡੇਟ ਕਰਨ ਲਈ ਫਿਨਲੈਂਡ, ਸਿੰਗਾਪੁਰ ਜਾਂ ਦੁਨੀਆ ਦੇ ਲੇਟੈਸਟ ਜਿਹੜੇ ਉੱਥੇ ਕਲਾਸਾਂ ਲੱਗਦੀਆਂ, ਪੂਰੀ ਦੁਨੀਆ ਤੋਂ ਲੋਕ ਆਉਂਦੇ।
ਮੈਨੂੰ ਮਾਰਚ 2025 ਵਿੱਚ ਪੰਜਾਬ ਸਰਕਾਰ ਵੱਲੋਂ ਸਿੰਗਾਪੁਰ ਵਿਖੇ ਸਪੈਸ਼ਲ ਟ੍ਰੇਨਿੰਗ ਦਾ ਮੌਕਾ ਮਿਲਿਆ। ਇਸ ਲਈ ਮੈਂ ਪੰਜਾਬ ਸਰਕਾਰ ਦਾ ਬਹੁਤ ਹੀ ਧੰਨਵਾਦੀ ਹਾਂ। ਅਸੀਂ ਉੱਥੇ ਜਾ ਕੇ ਸਕੂਲੀ ਸਿੱਖਿਆ ਦੇ ਕਰਿਕੂਲਮ, ਪੈਡਾਗੋਜੀ ਆਦਿ ਦੀਆਂ ਨਵੀਆਂ ਤਕਨੀਕਾਂ ਸਿੱਖੀਆਂ। ਅਸੀਂ ਐਡਮਿਨਿਸਟ੍ਰੇਸ਼ਨ ਦੇ ਨਵੇਂ ਢੰਗ ਸਿੱਖੇ, ਜਿਨ੍ਹਾਂ ਨਾਲ ਅਸੀਂ ਸਕੂਲੀ ਸਿੱਖਿਆ ਨੂੰ ਹੋਰ ਬਿਹਤਰ ਕਰ ਸਕਦੇ ਹਾਂ।
ਸਿੰਗਾਪੁਰ ਜਿਹੜਾ ਹੈ, ਉਹ ਮੰਨਿਆ ਜਾਂਦਾ ਹੈ ਕਿ ਆਪਣੇ ਐਜੂਕੇਸ਼ਨ ਸਿਸਟਮ ਉਹਦਾ ਬੈਸਟ ਹੈ, ਬੈਸਟ ਇਨ ਦੀ ਵਰਲਡ। ਤਾਂ ਬਹੁਤ ਵਧੀਆ ਉਪਰਾਲਾ ਸੀ ਪੰਜਾਬ ਸਰਕਾਰ ਦਾ ਕਿ ਸਾਨੂੰ ਇੰਨੇ ਇੱਕ ਵਧੀਆ ਐਜੂਕੇਸ਼ਨ ਸਿਸਟਮ ਨੂੰ ਦੇਖਣ ਦਾ ਮੌਕਾ ਮਿਲਿਆ। ਉੱਥੇ ਅਸੀਂ ਜਦੋਂ ਗਏ, ਸਾਨੂੰ 5 ਰੋਜ਼ਾ ਟ੍ਰੇਨਿੰਗ ਦੇ ਨਾਲ ਨਾਲ ਸਕੂਲ ਵੀ ਵਿਜ਼ਿਟ ਕਰਾਏ ਗਏ। ਸਾਨੂੰ ਜਿਹੜਾ ਉੱਥੇ ਇੱਕ ਵਧੀਆ ਗੱਲ ਮੈਨੂੰ ਜਿਹੜੀ ਆਪ ਨੂੰ ਮਹਿਸੂਸ ਹੋਈ, that was skill, ਕਿ ਬੱਚਿਆਂ ਨੂੰ ਰੈਜ਼ੀਲੀਐਂਟ ਬਣਾਇਆ ਜਾ ਰਿਹਾ ਹੈ, ਉਹ ਤਿਆਰ ਕੀਤਾ ਜਾ ਰਿਹਾ ਹੈ ਫਿਊਚਰ ਦੇ ਲਈ। ਧੰਨਵਾਦ ਕਰਨਾ ਚਾਹੁੰਦਾ ਪੰਜਾਬ ਸਰਕਾਰ ਦਾ, ਜਿਨ੍ਹਾਂ ਨੇ ਸਾਨੂੰ ਮੌਕਾ ਦਿੱਤਾ।
ਕ੍ਰਾਈਟੇਰੀਆ ਵੀ ਬੈਸਟ ਸਕੂਲਾਂ ਦੇ ਬੈਸਟ ਪ੍ਰਿੰਸੀਪਲ, ਜਿਨ੍ਹਾਂ ਨੇ ਮਿਹਨਤਾਂ ਕੀਤੀ, ਉਹਨਾਂ ਨੂੰ ਲੈ ਕੇ ਜਾਂਦੇ। ਕੋਈ ਮੇਰੇ ਚਾਚੇ ਦਾ ਮੁੰਡਾ, ਕੋਈ ਭੂਆ ਦਾ ਮੁੰਡਾ ਜਾਂ ਕੋਈ ਸਿਫਾਰਸ਼ਾਂ, ਕੋਈ ਨੋ। ਜਿਹੜੇ ਟੀਚਰ ਡਿਜ਼ਰਵ ਕਰਦੇ ਨੇ ਉਹ ਜਾਣਗੇ, ਸਭ ਦੀ ਵਾਰੀ ਆਊਗੀ।